ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਧਾਂਦਲੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸ ਦਈਏ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗੇ? ਕਹਿੰਦਾ 4000 ਰੁਪਏ ਲੱਗਣੇ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਜੀ, ਦੁਕਾਨ ਵਾਲੇ ਜਿਹਨਾਂ ਤੋਂ ਕੰਮ ਕਰਾਉਂਦੇ ਆਪਾਂ। ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਦਾ ਸਾਨੂੰ ਪਤਾ ਨਹੀਂ ਮੈਨੂੰ, ਉਹ ਜਿੰਨੇ ਪੈਸੇ ਮੰਗਣੇ ਉਹ ਤਾਂ ਦੇਣੇ ਪੈਣੇ।
ਸਰ, ਡਾਕੂਮੈਂਟ ਕਿਸੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ। ਨਹੀਂ, ਕਹਿਣ ਦਾ ਮਤਲਬ ਇਹ ਹੈਗਾ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ। ਤਦੇ ਅਪਾਇੰਟਮੈਂਟ ਲਿੱਤੀ ਹੋਈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਧਾਂਦਲੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸ ਦਈਏ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗੇ? ਕਹਿੰਦਾ 4000 ਰੁਪਏ ਲੱਗਣੇ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਈ, ਦੁਕਾਨ ਵਾਲੇ ਜਿਹਨਾਂ ਤੋਂ ਕੰਮ ਕਰਾਉਂਦੇ ਆਪਾਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਦਾ ਸਾਨੂੰ ਪਤਾ ਨਹੀਂ ਕੀ ਲੈਣੇ, ਉਹ ਜਿੰਨੇ ਪੈਸੇ ਮੰਗਣੇ ਉਹ ਤਾਂ ਦੇਣੇ ਪੈਣੇ।
ਸਰ, ਡਾਕੂਮੈਂਟ ਕਿਸੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ। ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ, ਤਦੇ ਅਪਾਇੰਟਮੈਂਟ ਕਰ ਲਿੱਤੀ ਹੋਈ ਹੈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ, ਪਰ ਇੱਥੇ ਏਜੰਟਾਂ ਦੀ ਵੱਡੀ ਤਾਂਦਰੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸਦੀ ਹੈ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗਦੇ? ਕਹਿੰਦਾ 4000 ਰੁਪਏ ਲੱਗਣਾ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਈ, ਦੁਕਾਨ ਵਾਲੇ ਜਿਹਨਾਂ ਤੋਂ ਕੰਮ ਕਰਾਉਂਦੇ ਇੱਥੋਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਤਾਂ ਸਾਨੂੰ ਪਤਾ ਨਹੀਂ ਮੈਨੂੰ ਉਹ ਜਿੰਨੇ ਪੈਸੇ ਮੰਗਣੇ ਉਹ ਦੇਣੇ ਪੈਣੇ।
ਸਰ, ਡਾਕੂਮੈਂਟ ਕੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ। ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ, ਤਦੇ ਅਪਾਇੰਟਮੈਂਟ ਕਰ ਲਿੱਤੀ ਹੋਈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਤਾਂਦਰੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸਦੀ ਹੈ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ।
ਕਿੰਨੇ ਪੈਸੇ ਲਏ?
4000।
ਠੀਕ ਆ।
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗਦੇ? ਕਹਿੰਦਾ 4000 ਰੁਪਏ ਲੱਗਣਾ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਈ, ਦੁਕਾਨ ਵਾਲੇ ਜਿਹਨਾਂ ਤੋਂ ਕੰਮ ਕਰਾਉਂਦੇ ਇੱਥੋਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਤਾਂ ਸਾਨੂੰ ਪਤਾ ਨਹੀਂ ਮੈਨੂੰ ਉਹ ਜਿੰਨੇ ਪੈਸੇ ਮੰਗਣੇ ਉਹ ਦੇਣੇ ਪੈਣੇ।
ਸਰ, ਡਾਕੂਮੈਂਟ ਕੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ। ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ, ਤਦੇ ਅਪਾਇੰਟਮੈਂਟ ਕਰ ਲਿੱਤੀ ਹੋਈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਧਾਂਦਲੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸ ਦਈਏ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ ਹੈ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗਦੇ? ਕਹਿੰਦਾ 4000 ਰੁਪਏ ਲੱਗਣਾ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਈ, ਦੁਕਾਨ ਵਾਲੇ ਜਿਹਨਾਂ ਤੋਂ ਕੰਮ ਕਰਾਉਂਦੇ ਆਪਾਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਤਾਂ ਸਾਨੂੰ ਪਤਾ ਨਹੀਂ ਮੈਨੂੰ, ਉਹ ਜਿੰਨੇ ਪੈਸੇ ਮੰਗਣੇ ਉਹ ਤਾਂ ਦੇਣੇ ਪੈਣੇ।
ਸਰ, ਡਾਕੂਮੈਂਟ ਕਿਸੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ। ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ ਉਹ ਉਹਨਾਂ ਨੇ ਕਰਕੇ ਦੇਣਾ, ਤਦੇ ਅਪਾਇੰਟਮੈਂਟ ਕਰ ਲਿੱਤੀ ਹੋਈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਧਾਂਦਲੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸ ਦਈਏ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗੇ? ਕਹਿੰਦਾ 4000 ਰੁਪਏ ਲੱਗਣੇ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਈ, ਦੁਕਾਨ ਵਾਲੇ ਜਿਹਨਾਂ ਕੋਲ ਕੰਮ ਕਰਾਉਂਦੇ ਆਪਾਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਤਾਂ ਸਾਨੂੰ ਪਤਾ ਨਹੀਂ ਮੈਨੂੰ, ਉਹ ਜਿੰਨੇ ਪੈਸੇ ਮੰਗਣੇ ਉਹ ਤਾਂ ਦੇਣੇ ਪੈਣੇ।
ਸਰ, ਡਾਕੂਮੈਂਟ ਕੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ। ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ। ਤਦੇ ਅਪਾਇੰਟਮੈਂਟ ਲਿੱਤੀ ਹੋਈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਧਾਂਦਲੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸ ਦਈਏ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗਦੇ? ਕਹਿੰਦਾ 4000 ਰੁਪਏ ਲੱਗਣਾ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਜੀ, ਦੁਕਾਨ ਵਾਲੇ ਜਿਹਨਾਂ ਕੋਲ ਕੰਮ ਕਰਾਉਂਦੇ ਆਪਾਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਸਾਨੂੰ ਪਤਾ ਨਹੀਂ ਮੈਨੂੰ, ਉਹ ਜਿੰਨੇ ਪੈਸੇ ਮੰਗਣੇ ਉਹ ਦੇਣੇ ਪੈਣੇ।
ਸਰ, ਡਾਕੂਮੈਂਟ ਕੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ, ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ, ਤਦੇ ਅਪਾਇੰਟਮੈਂਟ ਕਰ ਲਿੱਤੀ ਹੋਈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਤਾਂਦਰੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸਦੀ ਹੈ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦੇ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗਦੇ? ਕਹਿੰਦਾ 4000 ਰੁਪਏ ਲੱਗਣਾ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਜੀ, ਦੁਕਾਨ ਵਾਲੇ ਜਿਹਨਾਂ ਕੋਲ ਕੰਮ ਕਰਾਉਂਦੇ ਆਪਾਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਸਾਨੂੰ ਪਤਾ ਨਹੀਂ ਮੈਨੂੰ, ਉਹ ਜਿੰਨੇ ਪੈਸੇ ਮੰਗਣੇ ਉਹ ਦੇਣੇ ਪੈਣੇ।
ਸਰ, ਡਾਕੂਮੈਂਟ ਕੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ, ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ, ਤਦੇ ਅਪਾਇੰਟਮੈਂਟ ਕਰ ਲਿੱਤੀ ਹੋਈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ ਵਿੱਚ ਏਜੰਟ ਦਾ ਕੰਮ ਕਰ ਰਹੇ ਲੋਕਾਂ ਤੋਂ ਪੁੱਛਗਿੱਛ ਵੀ ਕੀਤੀ ਗਈ ਸੀ। ਪਰ ਆਰਟੀਓ ਦਫ਼ਤਰ ਦਾ ਇੱਕ ਹੋਰ ਵਿੰਗ ਹੈ, ਜਿੱਥੇ ਕਿ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਗੱਡੀਆਂ ਨੂੰ ਪਾਸ ਕੀਤਾ ਜਾਂਦਾ ਹੈ ਕਿ ਗੱਡੀਆਂ ਚੱਲਣਯੋਗ ਹੈ ਜਾਂ ਨਹੀਂ। ਪਰ ਇੱਥੇ ਏਜੰਟਾਂ ਦੀ ਵੱਡੀ ਤਾਂਦਰੀ ਸਾਹਮਣੇ ਜਿਹੜੀ ਹੈ ਉਹ ਆਈ ਹੈ। ਦੱਸਦੀ ਹੈ ਕਿ ਗੱਡੀ ਪਾਸ ਕਰਵਾਉਣ ਦੇ ਲਈ ਸੁਵਿਧਾ ਸੈਂਟਰ ਜਾ ਕੇ ਉੱਥੇ ਬਣਦੀ ਫੀਸ ਜਮ੍ਹਾਂ ਕਰਵਾਉਣੀ ਹੁੰਦੀ ਹੈ ਤੇ ਉਸ ਤੋਂ ਬਾਅਦ ਗੱਡੀ ਨੂੰ ਜਿਹੜਾ ਹੈ ਮੋਟਰ ਵਹੀਕਲ ਇੰਸਪੈਕਟਰ ਦੇ ਸਾਹਮਣੇ ਪੇਸ਼ ਕਰਕੇ ਉਹਨਾਂ ਤੋਂ ਪਾਸਿੰਗ ਕਰਵਾਉਣੀ ਹੁੰਦੀ ਹੈ। ਪਰ ਜੇਕਰ ਗੱਲ ਮੌਕੇ ਦੀ ਕਰੀਏ ਤਾਂ ਜਦ ਸਾਡੀ ਟੀਮ ਮੌਕੇ ਤੇ ਪਹੁੰਚੀ ਤਾਂ ਵਾਹਨ ਪਾਸ ਕਰਵਾਉਣ ਦੇ ਲਈ ਆਏ ਲੋਕ ਬੋਲਦੇ ਨੇ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਸੁਵਿਧਾ ਸੈਂਟਰ ਦੇ ਵਿੱਚ ਫੀਸ ਜਿਹੜੀ ਹੈ ਉਹ ਜਮ੍ਹਾਂ ਨਹੀਂ ਕਰਵਾਈ ਗਈ ਅਤੇ ਏਜੰਟ ਵੱਲੋਂ ਉਹਨਾਂ ਦੀ ਗੱਡੀ ਪਾਸ ਕਰਵਾਈ ਜਾ ਰਹੀ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਉਹ ਸਿੱਧੇ ਰਸਤੇ ਆਉਂਦੇ ਨੇ ਤਾਂ ਉਹਨਾਂ ਦਾ ਕੰਮ ਨਹੀਂ ਹੁੰਦਾ, ਜਦੋਂ ਦੂਜੇ ਪਾਸਿਓਂ ਜੇਕਰ ਉਹ ਆਉਂਦੇ ਨੇ ਤਾਂ ਇਸ ਸੰਬੰਧੀ ਮੋਟਰ ਵਹੀਕਲ ਇੰਸਪੈਕਟਰ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਲੋਕਾਂ ਵੱਲੋਂ ਸੁਵਿਧਾ ਸੈਂਟਰ ਜਾ ਕੇ ਫੀਸ ਜਮ੍ਹਾਂ ਕਰਵਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਥੇ ਉਹਨਾਂ ਦੇ ਵਾਹਨਾਂ ਨੂੰ ਪਾਸ ਕੀਤਾ ਜਾਂਦਾ ਹੈ। ਅਜਿਹੇ 'ਚ ਵੱਡਾ ਸਵਾਲ ਇਹ ਹੈ ਕਿ ਜੇਕਰ ਲੋਕਾਂ ਦੀ ਮੰਨੀਏ ਤਾਂ ਲੋਕਾਂ ਦੇ ਵੱਲੋਂ ਜਿਹੜਾ ਹੈ ਇਹ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਉਹਨਾਂ ਵੱਲੋਂ ਪੈਸੇ ਏਜੰਟ ਨੂੰ ਦਿੱਤੇ ਜਾਂਦੇ ਨੇ ਤੇ ਜੇਕਰ ਏਜੰਟ ਨੂੰ ਪੈਸੇ ਦਿੱਤੇ ਜਾ ਰਹੇ ਨੇ ਤਾਂ ਮੋਟਰ ਵਹੀਕਲ ਇੰਸਪੈਕਟਰ ਵੱਲੋਂ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਤੇ ਉੱਥੇ ਹੀ ਗੱਲਬਾਤ ਕਰਾਂਗੇ ਅਸੀਂ ਵਾਹਨ ਚਾਲਕ ਰਾਕੇਸ਼ ਕੁਮਾਰ ਦੇ ਨਾਲ, ਉਹਨਾਂ ਦਾ ਇਸ ਸਾਰੇ ਮਾਮਲੇ ਦੇ ਉੱਤੇ ਕੀ ਕਹਿਣਾ ਹੈ।
ਕਿੰਨੇ ਪੈਸੇ ਲਏ?
4000।
ਕੀ ਕਿਹਾ?
ਪੁੱਛਿਆ ਨੇ ਭਾਈ, ਕਹਿੰਦਾ ਕਿੰਨੇ ਪੈਸੇ ਲੱਗੇ? ਕਹਿੰਦਾ 4000 ਰੁਪਏ ਲੱਗਣੇ, 3500, 4000 ਰੁਪਏ।
ਕੌਣ ਸੀਗਾ, ਏਜੰਟ ਸੀਗਾ ਜਾਂ?
ਹਾਂਜੀ।
ਏਜੰਟ ਸੀਗਾ?
ਭਾਜੀ, ਦੁਕਾਨ ਵਾਲੇ ਜਿਹਨਾਂ ਤੋਂ ਕੰਮ ਕਰਾਉਂਦੇ ਆਪਾਂ, ਕੰਮ ਤਾਂ ਏਜੰਟ ਦੇ ਥਰੂ ਹੀ ਹੁੰਦਾ ਹੈ, ਡਾਇਰੈਕਟ ਤਾਂ ਕੋਈ ਹੁੰਦਾ ਨਹੀਂ ਕੰਮ।
ਹਾਂ, ਠੀਕ ਹੈ।
ਪਤਾ ਨਹੀਂ ਡਾਇਰੈਕਟ ਤਾਂ ਸਾਨੂੰ ਪਤਾ ਨਹੀਂ ਮੈਨੂੰ, ਉਹ ਜਿੰਨੇ ਪੈਸੇ ਮੰਗਣੇ ਉਹ ਤਾਂ ਦੇਣੇ ਪੈਣੇ।
ਸਰ, ਡਾਕੂਮੈਂਟ ਕਿਸੇ ਏਜੰਟ ਨੂੰ ਚੈੱਕ ਕਰਵਾ ਕੇ ਪਤਾ ਲੱਗਣਾ, ਇੱਦਾਂ ਦੇ ਮੈਨੂੰ ਆਪੇ ਵੀ ਨਹੀਂ ਪਤਾ ਹੈਗਾ। 4000, 3500 ਰੁਪਏ ਲੈ ਲੈਂਦੇ ਆ। ਇੱਥੇ ਕਿਸੇ ਨੂੰ ਪੈਸੇ ਨਹੀਂ ਦੇਣੇ ਸਰ, ਫਾਈਲ ਹੀ ਉਹਨਾਂ ਨੇ ਬਣਾ ਕੇ ਦੇਣੀ ਨਾ।
ਅੱਛਾ।
ਹਾਂਜੀ। ਨਹੀਂ, ਕਹਿਣ ਦਾ ਮਤਲਬ ਹੈ ਕਿ ਸਰ, ਜੋ ਪ੍ਰੋਸੈਸ ਸਾਨੂੰ ਨਹੀਂ ਪਤਾ, ਉਹ ਉਹਨਾਂ ਨੇ ਕਰਕੇ ਦੇਣਾ, ਤਦੇ ਅਪਾਇੰਟਮੈਂਟ ਲਿੱਤੀ ਹੋਈ ਹੈ ਤੇ ਅੱਜ ਖੜੇ ਆ ਇੱਥੇ। ਨਹੀਂ, ਇੱਥੇ ਸਰ ਅੱਜ ਕੱਲ੍ਹ ਕਹਿੰਦੇ ਆਨਲਾਈਨ ਹੋ ਰਿਹਾ।
ਕੁਝ ਦਿਨ ਪਹਿਲਾਂ ਭ੍ਰਸ਼ਟਾਚਾਰ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਵੱਡੇ ਕਦਮ ਚੁੱਕੇ ਗਏ ਸਨ, ਜਿਸ ਦੇ ਚਲਦੇ ਆਰਟੀਓ ਦਫ਼ਤਰ ਵਿੱਚ ਵਿਜੀਲੈਂਸ ਦੀ ਟੀਮ ਵੱਲੋਂ ਛਾਪੇਮਾਰੀ ਕੀਤੀ ਗਈ ਸੀ ਤੇ ਦਸਤਾਵੇਜ਼ ਖੰਗਾਲੇ ਗਏ ਸੀ ਅਤੇ ਆਰਟੀਓ ਦਫ਼ਤਰ